ਹਾਂਜੀ, ਹਾਂਜੀ।
ਕਛਹਿਰਾ ਪਹਿਲਾਂ ਵੀ ਸਿੱਖ ਪਾਉਂਦੇ ਹੁੰਦੇ ਸੀ, ਨਾ ਕਿ ਕਛਹਿਰਾ ਹਨੂੰਮਾਨ ਨੇ ਸਾਨੂੰ ਨਹੀਂ ਦਿੱਤਾ, ਜਿਵੇਂ ਟਕਸਾਲ ਦੀਆਂ ਕਿਤਾਬਾਂ।
ਬਹੁਤ ਵਾਰੀ ਸੁਣਨ ਵਿੱਚ ਮਿਲਦਾ ਕਿ ਕਛਹਿਰਾ ਹਨੂੰਮਾਨ ਦੇ ਵੱਲੋਂ ਮਿਲਿਆ। ਇਹਦੇ ਬਾਰੇ ਥੋੜ੍ਹਾ ਜਿਹਾ ਖੁੱਲ੍ਹ ਕੇ ਮੈਂ ਚਾਹੁੰਦਾ ਕਿ ਸੰਗਤ ਸਭ ਨੂੰ
ਦੇਖੋ ਭਾਈ ਜੀਵਨਜੋਤ ਸਿੰਘ ਜੀ, ਜਿਸ ਬੰਦੇ ਨੇ ਇਹ ਗੱਲ ਲਿਖੀ ਆ, ਮੇਰੀ ਨਿਗਾਹ ਦੇ ਵਿੱਚ ਉਹ ਬੰਦਾ ਮਹਾਮੂਰਖ ਹੋਊ।
ਪਰ ਉਹ ਤਾਂ ਅੱਜ ਵੀ ਸਟੇਜਾਂ ਦੇ ਉੱਪਰ ਬੜਾ ਗੱਜ ਵੱਜ ਕੇ ਬੋਲਦੇ ਆ ਕਿ ਕਛਹਿਰਾ ਹਨੂੰਮਾਨ ਦੇ ਵੱਲੋਂ ਮਿਲਿਆ।
ਮੈਂ ਕਿਸੇ ਬੰਦੇ ਨੂੰ, ਮੈਂ ਨਹੀਂ ਕਹਿੰਦਾ ਵੀ ਉਹ ਕੋਈ ਪੂਰਨ ਬ੍ਰਹਮ ਗਿਆਨੀ ਹੈ। ਹਾਂਜੀ। ਮੈਂ ਨਹੀਂ ਕਹਿੰਦਾ ਕਿ ਉਹ ਕੋਈ ਬਾਬਾ।
ਠੀਕ ਹੈ ਜੀ।
ਮੈਂ ਨਹੀਂ ਕਹਿੰਦਾ ਉਹ ਕੋਈ ਸੰਤ ਆ।
ਠੀਕ ਹੈ ਜੀ।
ਸਾਨੂੰ ਧੱਕੇ ਦੇ ਨਾਲ ਹਿੰਦੂਵਾਦ ਨਾਲ ਜੋੜਿਆ ਜਾ ਰਿਹਾ।
ਠੀਕ ਹੈ ਜੀ।
ਜਿਹੜਾ ਵੀ ਇਨਸਾਨ ਇਦਾਂ ਦੀਆਂ ਗੱਲਾਂ ਲਿਖ ਰਿਹਾ, ਮੈਂ ਉਹਦੀਆਂ ਇਹ ਵੀ ਗੱਲਾਂ ਪੜ੍ਹੀਆਂ, ਉਹ ਤੇ ਪੰਜ ਪਿਆਰਿਆਂ ਨੂੰ ਵੀ ਅਵਤਾਰ ਦੱਸੀ ਜਾਂਦਾ।
ਠੀਕ ਹੈ ਜੀ।
ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਹਿੰਦੂਵਾਦ ਨਾਲ ਜੋੜੀ ਜਾਂਦਾ।
ਪਰ ਇਹ ਗੱਲਾਂ ਸਭ ਗਲਤ ਨੇ।
ਬਿਲਕੁਲ ਜੀ ਗਲਤ ਆ। ਸਾਨੂੰ ਕਛਹਿਰਾ ਕਿਸੇ ਹਨੂੰਮਾਨ ਨੇ ਨਹੀਂ ਦਿੱਤਾ। ਹਨੂੰਮਾਨ ਦੇ ਕੋਲ ਕਛਹਿਰਾ ਹੈ ਨਹੀਂ ਸੀ, ਉਹ ਤਾਂ ਆਪ ਚੱਡੀ ਪਾਉਂਦਾ ਸੀ। ਤੁਸੀਂ ਗੁਰਬਾਣੀ ਪੜ੍ਹ ਕੇ ਵੇਖ ਲਓ, ਉਹ ਹਨੂੰਮਾਨ ਦੇ ਸ਼ਬਦ ਵਰਤਿਆ ਕਛੌਟੀ।
ਹਾਂਜੀ, ਹਾਂਜੀ।
ਕਛੌਟੀ ਵਰਤਿਆ ਨਾ ਸ਼ਬਦ ਜੀ।
ਹਾਂਜੀ।
ਤੇ ਉਹ ਤੇ ਆਪ ਵਿਚਾਰਾ ਮਸਾਂ ਚੱਡੀ ਪਾਉਂਦਾ ਸੀ, ਚੱਡੀ ਜਿੰਨਾ ਉਹਦੇ ਕੋਲ ਕੱਪੜਾ ਸੀ, ਮਸਾਂ ਨੰਗੇ ਜਿਹਾ ਆਪਣਾ ਢੱਕਦਾ, ਉਹਦੇ ਕੋਲ ਕਿੱਥੋਂ ਕਛਹਿਰਾ ਸੀ? ਕਛਹਿਰੇ ਦੀ ਬੁਨਿਆਦ ਹੀ ਇੱਥੋਂ ਸ਼ੁਰੂ ਹੋਈ ਗੁਰੂ ਸਾਹਿਬਾਨ ਨੇ, ਕਿਉਂਕਿ ਕਛਹਿਰਾ ਜਿਹੜਾ ਰੇਬਦਾਰ ਹੁੰਦਾ।
ਹਾਂਜੀ, ਹਾਂਜੀ।
ਰੇਬਦਾਰ ਹੁੰਦਾ, ਜੰਗਾਂ ਜੁੱਧਾਂ ਦੇ ਵਕਤ ਕਛਹਿਰਾ ਜਿਹੜਾ ਵਾ ਉਹ ਕੰਮ ਆਉਂਦਾ ਸੀ, ਕਦੇ ਫਟਦਾ ਨਹੀਂ ਸੀ, ਕਿਉਂਕਿ ਰੇਬਦਾਰ ਸੀ।
ਹਾਂਜੀ,
ਮਤਲਬ ਵੀ ਲੱਤ ਨੂੰ ਲੱਤ ਇੱਧਰ ਕਰਨੀ, ਉੱਧਰ ਕਰਨੀ, ਘੁੰਮਣਾ, ਤਲਵਾਰ ਚਲਾਉਣੀ, ਨੇਜਾ ਚਲਾਉਣਾ, ਉਹਦੇ ਵਕਤ ਬੜਾ ਕੰਮ ਆਉਂਦਾ ਸੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ,
ਵੀ ਇਹਦੇ ਵਿੱਚ ਕੋਈ ਤਰਾੜ ਨਹੀਂ ਸੀ ਪੈਂਦੀ, ਫਟਦਾ ਨਹੀਂ ਸੀ, ਕੱਪੜਾ ਰੇਬ ਕਰਕੇ ਬਣਾਇਆ ਜਾਂਦਾ ਸੀ।
ਹਾਂ, ਹਾਂਜੀ।
ਹਨੂੰਮਾਨ ਨੇ ਥੋੜ੍ਹੀ ਸਾਨੂੰ ਦਿੱਤਾ, ਹਨੂੰਮਾਨ ਵਿਚਾਰਾ ਤੇ ਆਪ ਏਦਾਂ ਤੁਰਿਆ ਫਿਰਦਾ ਰਿਹਾ। ਸੋ ਜਿਹੜੇ ਇਹ ਗੱਲਾਂ ਲਿਖ ਰਹੇ ਆ, ਮੈਂ ਨਹੀਂ ਸਮਝਦਾ ਵੀ ਉਹਨਾਂ ਨੂੰ ਕੋਈ ਸਿਧਾਂਤ ਦੀ ਬੜੀ ਵੱਡੀ ਨੌਲੇਜ ਸੀ। ਉਹਨਾਂ ਨੇ ਅਨਪੜ੍ਹਤਾ ਦੇ ਕਰਕੇ ਜਾਂ ਆਪਣੀ ਮੂਰਖਤਾ ਦੇ ਕਰਕੇ ਜਾਂ ਆਪਣੀ ਪਤਾ ਨਹੀਂ ਕਿੱਥੋਂ ਲਿਆ ਕੇ ਗੱਲ ਵਿੱਚ ਕੱਢ ਮਾਰੀ ਵੀ ਹਨੂੰਮਾਨ ਨੇ ਸਾਨੂੰ ਜਿਹੜਾ ਵਾ ਉਹ ਕਛਹਿਰਾ ਦਿੱਤਾ। ਮੈਂ ਸਪਸ਼ਟ ਕਹਿ ਦੂੰਗਾ ਕਿ ਜਿਹੜੇ ਬਾਬੇ ਨੇ ਗੱਲ ਲਿਖੀ ਆ, ਉਹਨੇ ਜ਼ਰੂਰ ਹਨੂੰਮਾਨ ਦਾ ਕਛਹਿਰਾ ਪਾਇਆ ਹੋਣਾ, ਪਰ ਅਸੀਂ ਹਨੂੰਮਾਨ ਦਾ ਕਛਹਿਰਾ ਨਹੀਂ ਪਾਉਂਦੇ ਤੇ ਨਾ ਸਾਡੇ ਗੁਰੂ ਸਾਹਿਬਾਨ ਨੇ ਕਿਸੇ ਹਨੂੰਮਾਨ ਦੇ ਕੋਲੋਂ ਕਛਹਿਰਾ ਲਿਆ। ਸਾਡੇ ਤੇ ਬਾਪੂ ਨੇ ਸਾਨੂੰ ਕਛਹਿਰਾ ਦਿੱਤਾ, ਇਹ ਸਾਨੂੰ ਉਹਦੀ ਇੱਕ ਦਾਤ ਆ ਤੇ ਸਿੱਖਾਂ ਨੂੰ ਉਹ ਸਾਂਭ ਕੇ ਰੱਖਣੀ ਚਾਹੀਦੀ। ਹਾਂਜੀ, ਤੇ ਜੇ ਇਹ ਇਹੋ ਜਿਹੀਆਂ ਜਿਹੜੀਆਂ ਗੱਲਾਂ ਜਿਨ੍ਹਾਂ ਕਿਤਾਬਾਂ ਵਿੱਚ ਲਿਖੀਆਂ ਹੋਈਆਂ, ਉਹਨਾਂ ਕਿਤਾਬਾਂ ਨੂੰ ਸਾੜ ਫੂਕ ਦੇਣਾ ਚਾਹੀਦਾ।
ਹਾਂਜੀ।
ਖਤਮ ਕਰ ਦਿਓ। ਜਿਹੜੇ ਚੰਗੇ ਵਿਦਵਾਨ ਸੱਜਣ ਗੁਰਬਾਣੀ ਦੀ ਸੋਚ ਮੁਤਾਬਕ ਲਿਖ ਰਹੇ ਆ, ਉਹਨਾਂ ਦਾ ਤਾਂ ਵਿਰੋਧ ਕੀਤਾ ਜਾ ਰਿਹਾ।
ਹਾਂਜੀ, ਹਾਂਜੀ। ਬਿਲਕੁਲ ਜੀ, ਹਾਂਜੀ।
ਹਾਂਜੀ, ਉਹਨਾਂ ਦਾ ਲਗਾਤਾਰ ਵਿਰੋਧ ਹੋ ਰਿਹਾ। ਤੇ ਜਿਹੜੇ ਇਦਾਂ ਦੀ ਬਕਵਾਸ ਜਿਨ੍ਹਾਂ ਕਿਤਾਬਾਂ ਵਿੱਚ ਲਿਖੀ ਆ, ਉਹ ਕਈ ਕਈ ਸਾਲਾਂ ਤੋਂ ਜਿਹੜੀਆਂ ਛਪ ਰਹੀਆਂ ਅੱਜ ਵੀ, ਤੇ ਉਹਨਾਂ ਨੂੰ ਡਸਟਬਿਨ ਵਿੱਚ ਸੁੱਟੋ, ਉਹਨਾਂ ਦਾ ਕੰਮ ਕੀ ਹੈ?
ਹਾਂ, ਹਾਂਜੀ, ਹਾਂਜੀ।
ਤੇ ਚੰਗੀਆਂ ਕਿਤਾਬਾਂ ਨੂੰ ਮੂਹਰੇ ਤੁਸੀਂ ਲੈ ਕੇ ਆਓ, ਉਹਨਾਂ ਦੇ ਮੁਤਾਬਕ ਆਪਣੀ ਜ਼ਿੰਦਗੀ ਢਾਲੋ। ਸੋ ਇਹ ਮੈਂ ਤਾਂ ਵਿਸਾਖੀ ਦੇ ਬਾਰੇ ਮੈਂ ਕਈ ਵਾਰ ਸੰਗਤ ਨੂੰ ਵੀ ਬੇਨਤੀ ਕਰਿਆ ਕਰਦਾ ਵੀ ਜਿੰਨੇ ਵਹਿਮ ਭਰਮ ਕਰਮਕਾਂਡ ਪਾਏ ਗਏ ਆ, ਇਹ ਤਾਂ ਦੱਸੇ ਨਹੀਂ ਜਾ ਸਕਦੇ ਜੀ। ਹਾਂਜੀ, ਇਹ ਤਾਂ ਦੱਸੇ ਨਹੀਂ ਜਾ ਸਕਦੇ। ਤੇ ਇੱਕ ਅੰਨ੍ਹੀ ਸ਼ਰਧਾ ਦੇ ਅਧੀਨ ਤੁਸੀਂ ਸਿੱਖਾਂ ਨੂੰ ਅੰਮ੍ਰਿਤ ਛਕਾਈ ਜਾ ਰਹੇ ਆ, ਉਤੋਂ ਤੁਸੀਂ ਕਹਿੰਦੇ ਆ ਵੀ ਹਨੂੰਮਾਨ ਦੇ ਤੁਹਾਨੂੰ ਕਛਹਿਰੇ ਦਿੱਤਾ ਸਾਨੂੰ ਤੇ ਉਹ ਆਪਾਂ ਪਾਉਣਾ। ਸੋ ਇਦਾਂ ਦੀ ਜਿਹੜੀਆਂ ਗੱਲਾਂ ਇਹ ਗੁਰੂ ਸਾਹਿਬਾਨ ਦੀ ਸੋਚ ਦੇ ਮੁਤਾਬਕ ਬਿਲਕੁਲ ਨਹੀਂ ਢਲਦੀਆਂ ਜੀ, ਇਹਨਾਂ ਨੂੰ ਬਿਲਕੁਲ ਸਿਰੇ ਤੋਂ ਖਾਰਜ ਕਰ ਦੇਣਾ ਚਾਹੀਦਾ। ਔਰ ਮੈਂ ਇਹ ਸਖਤ ਤੌਰ ਤੇ ਕਹਾਂਗਾ ਵੀ ਇਹੋ ਜਿਹੀਆਂ ਕਿਤਾਬਾਂ ਨੂੰ ਕਦੇ ਨਾ ਪੜ੍ਹੋ, ਸੁੱਟੋ ਇਹਨਾਂ ਨੂੰ ਪਰੇ ਪਾਸੇ। ਤੇ ਜਿਨ੍ਹਾਂ ਸੰਸਥਾਵਾਂ ਵੱਲੋਂ ਛਪ ਰਹੀਆਂ ਵਾ, ਉਹਨਾਂ ਸੰਸਥਾਵਾਂ ਦੇ ਪ੍ਰਤੀ ਵੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜਾ ਕੋਈ ਸਖਤ ਸਟੈਂਡ ਲੈਣਾ ਚਾਹੀਦਾ ਵੀ ਇਹ ਕਾਹਨੂੰ ਛਪਣੀਆਂ ਤੇ ਇਹਨਾਂ ਵਿੱਚ ਜਿਹੜਾ ਮਟੀਰੀਅਲ ਆ, ਉਹ ਗੁਰੂ ਸਾਹਿਬਾਨ ਦੀ ਸੋਚ ਦੇ ਮੁਤਾਬਕ ਬਿਲਕੁਲ ਗਲਤ ਆ, ਰੋਂਗ ਆ। ਹਾਂਜੀ।
ਤੇ ਭਾਈ ਸਾਹਿਬ।